ਚਲੋ ਜੀ, ਟੁੱਟ ਗਏ ਰੇਟ, ਟੁੱਟ ਗਏ ਰੇਟ, ਟਾਈਲਾਂ ਦੇ ਟੁੱਟ ਗਏ ਰੇਟ। ਆ ਦੇਖੋ ਜੀ, ਪਹਾੜਾਂ ਦੇ ਵਿੱਚੋਂ ਚੀਰ ਕੇ ਪੱਥਰ ਲਿਆਂਦਾ, ਬਾਜ਼ਾਰਾਂ ਦੇ ਵਿੱਚ ਹੋ ਰਹੀ ਬਲੈਕ। ਕੋਈ ਕਹਿੰਦਾ 200 ਰੁਪਏ ਫੁੱਟ, ਕੋਈ ਕਹਿੰਦਾ 250 ਰੁਪਏ ਫੁੱਟ।
ਗੋਰਾ ਟਾਇਲ ਤੇ ਤੁਹਾਨੂੰ ਮਿਲਣਾ ਸਿਰਫ 40 ਰੁਪਏ ਫੁੱਟ 'ਚ ਸਟੋਨ।
ਬਸ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ 60 60, 55 50, ਗੋਰਾ ਟਾਇਲ ਨੇ ਕਰਤੇ 22 ਰੁਪਏ ਫੁੱਟ।
ਚਾਹੇ ਲਾਓ ਬੈੱਡਰੂਮ ਦੇ ਵਿੱਚ, ਚਾਹੇ ਲਾਓ ਲੌਬੀ ਦੇ ਵਿੱਚ। ਦੇਖੋ ਫੋਟੋ ਘੈਂਟ ਆ ਰਹੀ ਹੈ ਨਾ, ਦੇਖੋ।
ਚੰਡੀਗੜ੍ਹ, ਦਿੱਲੀ, ਬੰਬੇ 2-2 ਕਰੋੜ ਦੀਆਂ ਕੋਠੀਆਂ ਬਣਦੀਆਂ, 100-100 ਰੁਪਏ ਫੁੱਟ ਵਿਕਦੀਆਂ, 2x4 ਦੇ ਇਦਾਂ ਦੇ ਡਿਜ਼ਾਈਨ।
35 ਰੁਪਏ ਫੁੱਟ ਦੇ ਵਿੱਚ। ਆਹ ਦੇਖੋ ਸਰ, ਰਸੋਈ ਦਾ ਸ਼ਿੰਗਾਰ ਸਿਰਫ 800 ਰੁਪਏ ਵਿੱਚ ਲੈ ਜਾਓ।
ਬ੍ਰਿਕ ਵਾਲੀਆਂ ਟਾਈਲਾਂ ਲੈਣੀਆਂ ਲੈ ਜਾਓ, ਇਦਾਂ ਦੀਆਂ ਟਾਈਲਾਂ ਲੈਣੀਆਂ ਲੈ ਜਾਓ।
ਬਹੁਤ ਲੇਟੈਸਟ ਡਿਜ਼ਾਈਨ ਆ, ਦੇਖੋ ਨਵੇਂ ਨਵੇਂ ਡਿਜ਼ਾਈਨ ਸਿਰਫ 30 ਰੁਪਏ ਫੁੱਟ ਦੇ ਵਿੱਚ।
ਤੇ ਜਿਹੜੀਆਂ ਰਸੋਈਆਂ ਦੇ ਵਿੱਚ ਸ਼ੈਲਫਾਂ ਲੱਗਦੀਆਂ, ਇਹਦੇ ਉੱਤੇ ਵੀ ਬਹੁਤ ਲੁੱਟ ਹੋ ਰਹੀ ਬਾਜ਼ਾਰ 'ਚ। ਇਹ 'ਚ ਫਾਇਦਾ ਕੀ ਹੈਗਾ?
ਇਹ ਪੂਰੇ ਦਾ ਪੂਰਾ ਪੀਸ ਦਿੱਤਾ ਜੀ ਤੁਹਾਨੂੰ 3300 ਰੁਪਏ ਦਾ।
ਤੁਸੀਂ ਹੋਟਲ ਬਣਾ ਰਹੇ ਹੋ, ਕੋਠੀਆਂ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਤੁਹਾਡੇ ਘਰਾਂ ਦੀ ਰੌਣਕ ਗਾਰੰਟੀ ਦੇ ਨਾਲ। Gora Tiles, feel the luxury. ਚਲੋ ਜੀ, ਟੁੱਟ ਗਏ ਰੇਟ, ਟੁੱਟ ਗਏ ਰੇਟ, ਟਾਈਲਾਂ ਦੇ ਟੁੱਟ ਗਏ ਰੇਟ। ਆ ਦੇਖੋ ਜੀ, ਪਹਾੜਾਂ ਦੇ ਵਿੱਚੋਂ ਚੀਰ ਕੇ ਪੱਥਰ ਲਿਆਂਦਾ, ਬਾਜ਼ਾਰਾਂ ਦੇ ਵਿੱਚ ਹੋ ਰਹੀ ਬਲੈਕ। ਕੋਈ ਕਹਿੰਦਾ 200 ਰੁਪਏ ਫੁੱਟ, ਕੋਈ ਕਹਿੰਦਾ 250 ਰੁਪਏ ਫੁੱਟ, ਕੋਈ ਕਹਿੰਦਾ 225 ਰੁਪਏ ਫੁੱਟ। ਬਾਈ ਜੀ, ਫਾਇਦੇ ਕਰਦੇ ਲੋਕਾਂ ਦੇ ਨਜ਼ਾਰੇ ਲਿਆ ਦਿਓ ਅੱਜ।
ਹਾਂਜੀ ਸਰ, 225 ਰੁਪਏ ਫੁੱਟ ਵਾਲੇ ਸਟੋਨ, ਸਟੋਨ ਲੈਣ ਦੀ ਜ਼ਰੂਰਤ ਨਹੀਂ। ਗੋਰਾ ਟਾਇਲ ਤੇ ਤੁਹਾਨੂੰ ਮਿਲਣਾ ਸਿਰਫ 40 ਰੁਪਏ ਫੁੱਟ 'ਚ ਸਟੋਨ।
ਬਾਈ ਜੀ, ਸਿਰਫ 40 ਰੁਪਏ 'ਚ।
ਸਿਰਫ ਸਰ 40 ਰੁਪਏ ਫੁੱਟ 'ਚ ਸਟੋਨ। ਦੇਖੋ ਲੇਟੈਸਟ ਡਿਜ਼ਾਈਨ ਜੀ, ਦੇਖੋ, ਓ ਹੋ ਹੋ ਹੋ।
ਮੈਂ ਕਹਿੰਦਾ ਨਜ਼ਾਰਾ ਆ ਗਿਆ ਨਜ਼ਾਰਾ। ਕੋਈ 200 ਰੁਪਏ ਫੁੱਟ ਨਹੀਂ, ਕੋਈ 250 ਰੁਪਏ ਫੁੱਟ ਨਹੀਂ, ਗੋਰਾ ਟਾਇਲ ਨੇ ਵਾਕਈ ਧਮਾਕਾ ਕਰਤਾ। ਕਹਿੰਦੇ 40 ਰੁਪਏ ਫੁੱਟ ਲੈ ਜਾਓ, ਲੋਕਾਂ ਦੇ ਵੱਡੇ ਫਾਇਦੇ ਹੋ ਰਹੇ ਆ। ਤੁਸੀਂ ਹੋਟਲ ਬਣਾ ਰਹੇ ਹੋ, ਕੋਠੀਆਂ ਬਣਾ ਰਹੇ ਹੋ, ਪੀਜੀ ਬਣਾ ਰਹੇ ਹੋ, ਤੁਹਾਡੇ ਘਰਾਂ ਦੀ ਰੌਣਕ ਬਣ ਗਿਆ ਗੋਰਾ ਟਾਇਲ। ਬਾਈ ਜੀ, ਆ ਵੀ ਬੜੇ ਸੋਹਣੇ ਸੋਹਣੇ ਕਿਚਨ ਦੇ ਵਿੱਚ ਲਾਉਣ ਵਾਲੇ ਪੋਸਟਰ ਤਿਆਰ ਕੀਤੇ।
ਇਹ ਹੈ ਜੀ ਰਸੋਈ ਦਾ ਸ਼ਿੰਗਾਰ ਸਿਰਫ 800 ਰੁਪਏ ਵਿੱਚ ਲੈ ਜਾਓ। ਤੁਹਾਡੇ ਵਾਸਤੇ 800 ਰੁਪਏ 'ਚ ਗੋਰਾ ਟਾਇਲ ਨੇ ਲਾਤੀਆਂ ਆਫਰਾਂ।
ਦੇਖੋ ਜੀ, ਗੋਰਾ ਟਾਇਲ ਦਾ ਦਿਆਲ ਹੋ ਗਿਆ। ਬਾਜ਼ਾਰ 'ਚ 3500 ਰੁਪਏ, ਸਾਡੇ ਕੋਲ ਕਹਿੰਦੇ 800 ਦੇ ਵਿੱਚ ਲੈ ਜਾਓ। ਬਾਈ ਜੀ, ਇੱਧਰ ਆਓ, ਆਹ ਦੇਖੋ ਬੁਲਬੁਲ ਦੇ ਬੱਚੇ 100-100 ਰੁਪਏ ਫੁੱਟ ਵਿਕਦੇ ਆ, 2x4 ਦੇ ਇੱਧਰ ਦੇ ਡਿਜ਼ਾਈਨ। ਇਹ 'ਚ ਫਾਇਦਾ ਕਰੋ।
ਸਰ ਇਹ ਦਿੱਤਾ ਜੀ ਤੁਹਾਨੂੰ ਸਿਰਫ 35 ਰੁਪਏ ਫੁੱਟ।
ਸਵਾਦ ਆ ਬਈ, ਨਿਆਰੇ ਆ ਗਏ ਨਿਆਰੇ। ਬਾਈ ਜੀ, ਮੈਨੂੰ ਇਹ ਦੱਸ ਦਿਓ ਬਈ ਚਿੱਟਾ 35 ਰੁਪਏ ਕਿ ਕਾਲਾ 35 ਰੁਪਏ ਆ?
ਸਰ ਦੋਨੋਂ ਹੀ ਹਾਈ ਗਲੋਸ, ਕਦੇ ਵੀ ਗੋਰਾ ਟਾਇਲ ਪਲੱਸ ਰੇਟ ਨਹੀਂ ਕਰਦਾ ਜੀ। ਹਾਈ ਗਲੋਸ ਦਾ ਵੀ ਸਿਰਫ 35 ਰੁਪਏ ਫੁੱਟ ਦੇ ਵਿੱਚ।
ਜਿਹੜਾ ਮਰਜ਼ੀ ਰੰਗ।
ਮੈਂ ਕਿਹਾ ਸਰ ਜਿਹੜਾ ਮਰਜੀ, ਇੱਕ ਨਹੀਂ, ਦੋ ਨਹੀਂ, 50 ਨਹੀਂ, 100 200 ਰੰਗ ਕਲਰ।
ਬਾਈ ਜੀ, ਆਹ ਤਾਂ 5 ਸਟਾਰ ਹੋਟਲਾਂ ਦੇ ਵਿੱਚ ਲੱਗਾ ਦੇਖਿਆ, ਇਹ ਤਾਂ ਜ਼ਰੂਰ।
ਫਿਰ ਮੈਂ ਕਿਹਾ ਸਰ ਇਹ ਵੀ 35 ਰੁਪਏ ਫੁੱਟ ਦੇ ਵਿੱਚ ਤੁਸੀਂ ਗੋਰਾ ਟਾਇਲ ਤੇ ਖੜੇ ਹੋ ਜੀ। ਗੋਰਾ ਟਾਇਲ ਇੱਕੋ ਹੀ ਰੇਟ 'ਚ ਹੈ, ਸਿਰਫ ਲੋਕਾਂ ਦੇ ਫਾਇਦੇ ਕਰਦਾ ਜੀ 35 ਰੁਪਏ ਫੁੱਟ ਦੇ ਵਿੱਚ। ਆਹ ਦੇਖੋ ਸਰ।
ਸੋ ਲਓ ਜੀ, ਜਿਨ੍ਹਾਂ ਦੇ ਸੁਪਨੇ ਆ, ਜਿਨ੍ਹਾਂ ਨੇ ਘਰ ਬਣਾਉਣ ਬਾਰੇ ਸੋਚਦੇ ਆ, ਛੇਤੀ ਛੇਤੀ ਆ ਜਾਓ, ਆਫਰਾਂ ਚੱਲ ਰਹੀਆਂ, ਹੁਣੇ ਹੀ ਆ ਕੇ ਟਾਈਲਾਂ ਲੈ ਜਾਓ। ਸੋ ਲਓ ਜੀ, ਰੰਗ ਜਿਹੜਾ ਮਰਜ਼ੀ ਲੈ ਜਾਓ, ਡਿਜ਼ਾਈਨ ਜਿਹੜਾ ਮਰਜ਼ੀ ਲੈ ਜਾਓ, ਮੈਂ ਕਿਹਾ ਨਜ਼ਾਰੇ ਬਾਤੇ ਨੇ
ਮੈਂ ਕਿਹਾ ਜੀ ਐਦੋਂ ਵੀ ਆ ਜਾਓ, ਤੁਹਾਨੂੰ ਲੇਟੈਸਟ ਡਿਜ਼ਾਈਨ ਦਿਖਾਉਣੇ ਆ ਜੀ। ਬੁੱਕ ਮੈਚ, ਬੁੱਕ ਮੈਚ ਦਾ ਤਾਂ ਵੈਸੇ 100 ਰੁਪਏ ਫੁੱਟ ਦੇ ਵਿੱਚ ਹੈ ਜੀ।
ਜੀ।
ਆਹ ਦੇਖੋ, ਚਾਹੇ ਲਾਓ ਬੈੱਡਰੂਮ ਦੇ ਵਿੱਚ, ਚਾਹੇ ਲਾਓ ਲੌਬੀ ਦੇ ਵਿੱਚ, ਦੇਖੋ ਫੋਟੋ ਘੈਂਟ ਆ ਰਹੀ ਹੈ ਨਾ। ਦੇਖੋ ਇਹ ਵੀ ਸਿਰਫ ਦਿੱਤਾ 35 ਰੁਪਏ ਫੁੱਟ ਦੇ ਵਿੱਚ ਜੀ।
ਦੇਖੋ ਜੀ, ਫਾਇਦੇ ਕਰਦੇ ਆ, ਫਾਇਦਿਆਂ ਦਾ ਦੂਜਾ ਨਾਮ ਗੋਰਾ ਟਾਇਲ ਆ ਵੀ 35 ਰੁਪਏ। ਇੱਧਰ ਮਾਰੋ ਧਿਆਨ, ਆ ਦੇਖੋ ਚੰਡੀਗੜ੍ਹ, ਦਿੱਲੀ, ਬੰਬੇ ਦੇ 2-2 ਕਰੋੜ ਦੀਆਂ ਕੋਠੀਆਂ ਬਣਦੀਆਂ, ਉਹਨਾਂ ਦੇ ਘਰਾਂ 'ਚ ਬਾਥਰੂਮਾਂ ਦੇ ਡਿਜ਼ਾਈਨ ਇੱਧਰ ਹੁੰਦੇ ਆ।
ਇਹ ਵੀ ਸਰ ਲਗਜ਼ਰੀ ਡਿਜ਼ਾਈਨ ਜੀ, ਸਿਰਫ 35 ਰੁਪਏ ਫੁੱਟ ਦੇ ਵਿੱਚ।
100 ਰੁਪਏ
ਆ ਜਾਓ, ਹੋਰ ਵੀ ਦਿਖਾਉਣਾ ਜੀ।
ਬਾਈ ਜੀ। ਅੱਛਾ, ਆ ਰਸੋਈ ਦਾ ਵੀ ਦੱਸੋ ਨਾ।
ਇਹਦਾ ਕੁਛ ਵੀ ਨਹੀਂ ਡਿਜ਼ਾਈਨ। ਮੈਂ ਕਿਹਾ ਸਰ ਰਸੋਈ ਦਾ ਸਿਰਫ 22 ਰੁਪਏ ਫੁੱਟ ਦੇ ਵਿੱਚ ਜੀ।
ਸੋ ਆਹ ਬਾਈ ਜੀ ਵੁਡਨ ਦੇ ਵਿੱਚ ਬੜਾ ਸੋਹਣਾ ਡਿਜ਼ਾਈਨ ਪਿਆ ਆ, ਇਹ ਜ਼ਰੂਰ ਹੋਊਗਾ 100 150।
ਇਹ 836 ਦੀ ਵੁਡਨ ਹੈ ਜੀ, 836 35 ਰੁਪਏ ਫੁੱਟ ਦੇ ਵਿੱਚ ਦਿੱਤਾ ਜੀ 836। ਸਰ ਐਲੀਵੇਸ਼ਨ ਜੀ, ਬਹੁਤ ਲੇਟੈਸਟ ਡਿਜ਼ਾਈਨ ਆ, ਦੇਖੋ ਨਵੇਂ ਨਵੇਂ ਡਿਜ਼ਾਈਨ ਸਿਰਫ 30 ਰੁਪਏ ਫੁੱਟ ਦੇ ਵਿੱਚ ਜੀ।
ਆਹ ਦੇਖੋ ਜੀ, ਤੁਹਾਡੇ ਘਰਾਂ ਦੀ ਸੁਰਖੀ ਬਿੰਦੀ, ਜਿਹਨੂੰ ਮੱਥਾ ਕਹਿੰਦੇ ਆ, ਜਿਹਨੂੰ ਕਹਿੰਦੇ ਡਿਜ਼ਾਈਨ ਸੋਹਣੇ ਸੋਹਣੇ। ਸੋ ਬਾਈ ਜੀ ਬਾਕੀ ਦਾ ਸਾਰੇ ਦੱਸਤੇ, ਆਹ ਦੱਸੋ ਨਾ, ਦੇਖੋ ਕਿੰਨਾ ਸੋਹਣਾ ਲਗਜ਼ਰੀ ਪੀਸ ਹੈ।
ਇਹ 22 ਰੁਪਏ ਫੁੱਟ ਦੇ ਵਿੱਚ ਜੀ, 12 18 ਦੀ ਟਾਇਲ।
ਬਾਈ ਜੀ ਕਰੀ ਕੀ ਜਾਂਦੇ ਹੋ ਤੁਸੀਂ, 35 ਰੁਪਏ ਤੋਂ ਘਟਾ ਕੇ ਇਹ ਵੀ 22 ਰੁਪਏ ਕਰਤਾ।
22 ਰੁਪਏ ਦਿੱਤਾ ਜੀ, ਸਿਰਫ 22 ਰੁਪਏ। ਤੁਸੀਂ ਗੋਰਾ ਟਾਇਲ ਤੇ ਖੜੇ ਹੋ ਜੀ।
ਮੈਨੂੰ ਹੁਣ ਹੋਰ ਵੀ ਦੱਸੋ 22 ਰੁਪਏ 'ਚ ਹੋਰ ਕੀ ਕੀ ਹੈਗਾ ਆਪਣੇ ਕੋਲ ਨਾ, ਮਤਲਬ ਮਜ਼ਾ ਆਵੇ ਹਨਾ ਦੇਖ ਕੇ ਵੀਡੀਓ ਲੋਕਾਂ ਨੂੰ। ਦੱਸੋ ਹੋਰ 22 ਰੁਪਏ 'ਚ ਕਿਹੜੇ ਕਿਹੜੇ ਡਿਜ਼ਾਈਨ ਹੈਗੇ ਆ।
ਆਜੋ ਸਰ, ਆ ਸਾਰੇ 22 ਰੁਪਏ ਫੁੱਟ 'ਚ ਹੀ ਹੈ ਜੀ। ਆਹ ਦੇਖੋ ਜੀ, 22 ਰੁਪਏ ਫੁੱਟ ਦੇ ਵਿੱਚ ਜੀ, ਆਹ ਦੇਖੋ।
ਲਓ ਜੀ, ਆਹ ਦੇਖੋ ਜਿਹੜੇ ਬਾਜ਼ਾਰਾਂ ਦੇ ਵਿੱਚ 60 60 55 50, ਗੋਰਾ ਟਾਇਲ ਨੇ ਕਰਤੇ 22 ਰੁਪਏ ਫੁੱਟ, 22 ਰੁਪਏ ਫੁੱਟ। ਮਤਲਬ ਬਾਕੀ ਰੇਟਾਂ ਦੇ ਰਿਕਾਰਡ ਤੋੜ ਦਿੱਤੇ ਆ। ਬ੍ਰਿਕ ਵਾਲੀਆਂ ਟਾਈਲਾਂ ਲੈਣੀਆਂ ਲੈ ਜਾਓ, ਇਦਾਂ ਦੀਆਂ ਟਾਈਲਾਂ ਲੈਣੀਆਂ ਲੈ ਜਾਓ। ਆਹ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਸੋ ਭਾਜੀ ਬਾਕੀ ਦਾ ਫਾਇਦਾ ਕਰਤਾ। ਆਹ ਦੇਖੋ ਕਿਚਨਾਂ ਦੇ ਉੱਤੇ ਜਿਹੜੀਆਂ ਰਸੋਈਆਂ ਦੇ ਵਿੱਚ ਸ਼ੈਲਫਾਂ ਲੱਗਦੀਆਂ, ਇਹਦੇ ਉੱਤੇ ਵੀ ਬਹੁਤ ਲੁੱਟ ਹੋ ਰਹੀ ਬਾਜ਼ਾਰ 'ਚ, ਇਹ 'ਚ ਫਾਇਦਾ ਕੀ ਹੈਗਾ?
ਇਹ ਪੂਰੇ ਦਾ ਪੂਰਾ ਪੀਸ ਦਿੱਤਾ ਜੀ ਤੁਹਾਨੂੰ 3300 ਰੁਪਏ ਦਾ।
ਸੋ ਬਾਈ ਜੀ ਠੀਕ ਹੈ ਕਿ ਤੁਸੀਂ ਬਾਜ਼ਾਰਾਂ ਦੇ ਵਿੱਚ ਮੈਂ ਬਹੁਤ ਸਟੋਰਾਂ ਤੇ ਜਾਂਦਾ, ਇਹ ਕੋਈ 10,000 ਰੁਪਈਆ ਮੰਗਦਾ, ਕੋਈ 12,000, 15 15,000 ਦੇ ਇਹ ਪੂਰੇ ਪੀਸ ਵਿਕਦੇ, ਤੁਸੀਂ 3300 ਚ ਦੇਈ ਜਾਂਦੇ ਹੋ ਯਾਰ।
ਤੁਸੀਂ ਗੋਰਾ ਟਾਇਲ ਤੇ ਖੜੇ ਹੋ ਸਰ, 3300 ਰੁਪਏ ਦਾ ਪੀਸ, ਪੂਰੀ ਸਲੈਬ 3300 ਰੁਪਏ ਦੇ ਵਿੱਚ। ਕਮ ਸੇ ਕਮ 20 ਰੰਗ ਪਏ ਆ ਜੀ, 20 ਰੰਗ।
ਸੋ ਹੁਣ ਤੁਸੀਂ ਸੁੱਤੇ ਨਾ ਪਏ ਰਹਿ ਜਾਓ, ਚਾਹੇ ਜੰਮੂ ਕਸ਼ਮੀਰ 'ਚ ਬੈਠੇ ਹੋ, ਹਰਿਆਣੇ 'ਚ ਬੈਠੇ ਹੋ, ਰਾਜਸਥਾਨ 'ਚ ਬੈਠੇ ਹੋ, ਚਾਹੇ ਬੈਠੇ ਹੋ ਹਿਮਾਚਲ ਪ੍ਰਦੇਸ਼, ਪੰਜਾਬ, ਦਿੱਲੀ, ਯੂਪੀ, ਜਿੱਥੇ ਵੀ ਹੈਗਾ ਛੇਤੀ ਛੇਤੀ ਆ ਜਾਓ। ਗੋਰਾ ਟਾਇਲ ਰਾਮਪੁਰਾ ਫੂਲ ਤੇ ਸੇਲ ਲੱਗ ਗਈ ਆ। ਕੋਈ 22 ਰੁਪਏ ਫੁੱਟ, ਕੋਈ 28 ਰੁਪਏ ਫੁੱਟ, ਕੋਈ 35 ਰੁਪਏ ਫੁੱਟ, 100 100 150 150 ਰੁਪਏ ਵਾਲੇ ਕਰਤੇ 35 35 ਰੁਪਏ। ਫਾਇਦੇ ਬਹੁਤ ਸਾਰੇ ਆ। ਬਾਈ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਸੇ ਨੇ ਤੁਹਾਨੂੰ ਫੋਲੋ ਕਰਨਾ, ਕੋਈ ਚੀਜ਼ ਦੇਖਣੀ, ਉਹਦੇ ਉੱਤੇ ਵੀ ਐਕਟਿਵ ਰਹਿੰਦੇ ਹੋ?
ਹਾਂਜੀ ਸਰ, ਸਾਡਾ ਫੇਸਬੁੱਕ ਤੇ ਪੇਜ ਹੈ ਜੀ, ਹਰ ਹਰ ਸਮੇਂ ਵੀਡੀਓ ਪੈਂਦੀ ਹੈ ਜੀ ਹਰ ਰੋਜ਼। ਅਪਡੇਟ ਲੈਣ ਲਈ ਗੋਰਾ ਟਾਇਲ ਸਟੋਰ ਨੂੰ ਸਰਚ ਕਰੋ ਜੀ, ਫੋਲੋ ਕਰੋ। ਇੰਸਟਾਗ੍ਰਾਮ, YouTube, Facebook ਸਾਰਿਆਂ ਦੇ ਸਾਡੇ ਚੈਨਲ ਬਣੇ ਹੋਏ ਆ ਜੀ।
ਸੋ ਤੁਹਾਡਾ ਨੰਬਰ ਅਸੀਂ ਸਕਰੀਨ ਤੇ ਦੇ ਦਿੱਤਾ, ਇੱਥੇ ਫੋਨ ਕਰ ਲਓ। ਗੋਰਾ ਟਾਇਲ ਰਾਮਪੁਰਾ ਫੂਲ ਆਉਣਾ। ਆਉਣ ਤੋਂ ਪਹਿਲਾਂ ਤੁਸੀਂ ਸਕਰੀਨਸ਼ਾਟ ਲੈ ਲਓ ਫੇਸਬੁੱਕ ਦਾ, YouTube ਦਾ, ਇੰਸਟਾਗ੍ਰਾਮ, ਗੋਰਾ ਟਾਇਲ ਨੂੰ ਫੋਲੋ ਕਰਕੇ ਆ ਜਾਓ ਤੇ ਤੁਹਾਡਾ ਵੱਡਾ ਫਾਇਦਾ।
ਇਹ ਆਪਣੇ ਲੱਖਾਂ ਰੁਪਏ ਦੇ ਫਾਇਦੇ ਕਰੋ ਗੋਰਾ ਟਾਇਲ ਤੇ ਆਓ।
ਹੁਣ ਤੁਹਾਡੇ ਛੋਟੇ ਘਰ ਵੀ ਹੋਟਲਾਂ ਵਾਂਗ ਬਣਨਗੇ, ਲੱਖਾਂ ਰੁਪਏ ਦੀ ਬਚਤ ਗਾਰੰਟੀ ਦੇ ਨਾਲ। Gora Tiles, feel the luxury. ਆ ਜਾਓ ਜੀ ਰਾਮਪੁਰਾ ਫੂਲ, ਵੇਟ ਕਰਦੇ ਹਾਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.